ਪ੍ਰਗਟ ਸਿੰਘ ਜੀ ਆਪਣੀ ਫੈਮਿਲੀ ਦੇ ਨਾਲ ਵੋਟ ਦਾ ਅਧਿਕਾਰ ਕਰਕੇ ਆਏ। ਪ੍ਰਗਟ ਜੀ, ਅੱਜ ਸ- ਸਵੇਰੇ ਹੀ ਆਪਣੀ ਫੈਮਿਲੀ ਨੂੰ ਲੈ ਕੇ ਕਿਹੜਾ ਵੋਟ ਦਾ ਅਧਿਕਾਰ?
ਹਾਂ, ਬੇਸਿਕਲੀ ਸਾਰੇ ਬਜ਼ੁਰਗਾਂ ਨੇ ਵੀ, ਅ, ਬੇਟੇ ਨੇ ਵੀ ਅ, ਵੋਟ ਦਾ ਅਧਿਕਾਰ ਜਿਹੜਾ ਉਹ ਉਹ ਕੀਤਾ ਹੈਗਾ ਔਰ ਮੈਨੂੰ ਲੱਗਦਾ ਕਿ ਇਹ ਜਿਹੜਾ ਲੋਕਤੰਤਰ ਹੈ, ਇਹਦੇ ਵਿੱਚ ਸਭ ਤੋਂ ਵੱਡਾ ਅਧਿਕਾਰ ਹੀ ਜਿਹੜਾ ਉਹ ਵੋਟ ਦਾ ਅਧਿਕਾਰ ਹੈ। ਸੋ ਅ, ਸਾਰਿਆਂ ਨੂੰ ਮੈਂ ਰਾਦਰ ਅਪੀਲ ਵੀ ਕਰੂੰਗਾ ਕਿ ਵੋਟ ਜ਼ਰੂਰ ਪਾਓ ਔਰ ਖਾਸ ਕਰਕੇ ਯੰਗਸਟਰਜ਼ ਨੂੰ। ਮੈਂ ਦੇਖਦਾ ਉਹਨਾਂ ਦੀ ਰੁਚੀ ਘੱਟ ਹੈ ਅ, ਜਿਹੜਾ ਇਲੈਕਸ਼ਨ ਪ੍ਰੋਸੈਸ ਦੇ ਵਿੱਚ, ਪਰ ਬਾਅਦ ਵਿੱਚ ਕਈ ਵਾਰੀ ਬਹੁਤ ਡਿਸਕਸ਼ਨ ਦੇ ਵਿੱਚ ਕ੍ਰਿਬ ਕਰਦੇ ਆ ਕਿ ਨੇਤਾ ਇਦਾਂ ਦਾ ਹੋਣਾ ਚਾਹੀਦਾ, ਇਦਾਂ ਦਾ ਹੋਣਾ ਚਾਹੀਦਾ। ਪਰ ਜਦੋਂ ਜੇ ਤੁਸੀਂ ਅੱਧਾ ਘੰਟਾ ਕੱਢ ਕੇ ਆਪਣਾ ਹੀ ਵੋਟ ਦਾ ਇਸਤੇਮਾਲ ਨਹੀਂ ਕਰਦੇ, ਫਿਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅ, ਸਾਡੀ ਉਸ ਪ੍ਰੋਸੈਸ ਦੇ ਵਿੱਚ ਕਮੀ ਹੈਗੀ ਔਰ ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਵੋਟ ਜ਼ਰੂਰ ਪਾਓ।
ਲੋਕ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਲੋ- ਬਜ਼ੁਰਗ ਕਿਹੜੇ ਆ ਸਮੇਂ ਦੇ ਵਿੱਚ ਜਾ ਕੇ ਸੱਤ ਵਜੇ ਆਪਣੇ ਕਿਹੜੇ ਵੋਟ ਦਾ ਅਧਿਕਾਰ ਪਾਉਣ ਨੂੰ ਪਹੁੰਚੇ ਸੀ।
ਹਾਂ, ਡੈਫੀਨੇਟਲੀ, ਮੈਨੂੰ ਲੱਗਦਾ ਕਿ ਅ, ਖਾਸ ਕਰਕੇ ਮਿਡਲ ਏਜ ਗਰੁੱਪ ਜਿਹੜੇ ਸਾਡੇ ਵਾਲੇ ਹੈਗੇ ਆ, ਉਹਨਾਂ ਦੇ ਵਿੱਚ ਵੱਧ ਰੁਝਾਨ ਹੈਗਾ। ਅ, ਖੈਰ ਬਜ਼ੁਰਗ ਵੀ ਗਏ ਹੈਗੇ ਆ ਔਰ ਯੰਗਸਟਰ ਕੰਪੈਰੀਟਿਵਲੀ ਘੱਟ ਹੈ, ਜਦ ਕਿ ਯੰਗਸਟਰ ਦੀ ਗਿਣਤੀ ਬਹੁਤ ਹੈ।
ਕੀ ਤੁਸੀਂ ਦੇਖਿਆ ਐਮਐਲਏ ਸਾਹਿਬਾਨੋਂ, ਕੀ ਲ- ਜਲੰਧਰ ਦੇ ਵਿੱਚ ਕੀ ਕਮੀਆਂ ਕਿਹੜੀਆਂ ਇਸ ਦੇ ਵਿੱਚ ਲੋਕ?
ਨਹੀਂ, ਮੈਨੂੰ ਲੱਗਦਾ ਬ- ਠੀਕ ਹੈ ਸਾਰੇ ਅ, ਅ, ਜਿਹੜੇ ਹੈਗੇ ਆ ਮ, ਜਿਹੜੇ ਜੋ ਵੀ ਅਰੇਂਜਮੈਂਟਸ ਹੈਗੇ, ਉਹ ਲਗਭਗ ਮੈਨੂੰ ਲੱਗਦਾ ਠੀਕ ਹੈਗੇ।
ਜੀ, ਕੀ ਮੈਸੇਜ ਯੂਥ ਨੂੰ, ਤੁਹਾਡੇ ਵੱਲੋਂ ਕੀ ਮੈਸੇਜ ਦੇਣਾ?
ਨਹੀਂ, ਯੂਥ ਨੂੰ ਮੈਂ ਇਹੀ ਕਹੂੰਗਾ ਕਿ ਅ, ਕਿਉਂਕਿ ਇਹ ਲੋਕਤੰਤਰ ਦੇ ਵਿੱਚ ਅ, ਇੱਕ ਬਹੁਤ ਵਧੀਆ ਤੁਹਾਨੂੰ ਮੈਂਡੇਟ ਮਿਲਿਆ ਹੋਇਆ, ਉਹਦੇ ਵਿੱਚ ਤੁਸੀਂ ਅ, ਜੇ ਠੀਕ ਇਸਤੇਮਾਲ ਕਰੋਗੇ ਤਾਂ ਠੀਕ ਨੇਤਾ ਚੁਣੋਗੇ, ਠੀਕ ਪਾਰਟੀ ਜਿਹੜੀ ਕਿਸੇ ਸੋਚ ਤੇ ਖੜੀ ਆ। ਦੇਖੋ, ਵਿਚਾਰਧਾਰਾ ਤੇ ਵੋਟ ਕਰਨੀ ਚਾਹੀਦੀ ਆ। ਜਿਹੜੇ ਰੋਜ਼ ਕੁਰਸੀਆਂ ਬਦਲਦੇ ਆ, ਇਹਦਾ ਮਤਲਬ ਉਹਨਾਂ ਦੀ ਵਿਚਾਰਧਾਰਾ ਕੋਈ ਨਹੀਂ, ਉਹ ਸਿਰਫ ਕੁਰਸੀ ਦੀ ਵਿਚਾਰਧਾਰਾ ਆ। ਸੋ ਤੁਸੀਂ ਇਹੋ ਜਿਹੇ ਲੋਕਾਂ ਨੂੰ ਜ਼ਰੂਰ ਨਿਗਲੈਕਟ ਕਰਿਓ ਤਾਂ ਕਿ ਇਹ ਨਾ ਹੋਵੇ ਕਿ ਤੁਸੀਂ ਫੇਰ ਅ, ਜਿਹੜਾ ਹੈਗਾ ਤੁਸੀਂ ਇੱਕ ਇਹੋ ਜਿਹੀ ਵਿਚਾਰਧਾਰਾ 'ਚ ਬੱਝੇ ਰਹੋ, ਤੁਸੀਂ ਕਹੋ ਕਿ ਹਾਂ ਵੀ ਅਸੀਂ ਤਾਂ ਉੱਥੇ ਹੀ ਕਰਨਾ ਹੈਗਾ। ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਲੋਕ ਆਪਣੇ ਥਾਟ ਪ੍ਰੋਸੈਸ ਨਾਲ, ਆਪਣੀ ਸੋਚ ਨਾਲ ਜਿਹੜਾ ਵੋਟ ਕਰਨ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਪ੍ਰਗਟ ਸਿੰਘ ਜੀ ਦੇ ਨਾਲ, ਉਹ ਆਪਣੀ ਪਰਿਵਾਰ ਦੇ ਨਾਲ, ਜੋ ਬਜ਼ੁਰਗਾਂ ਦੇ ਨਾਲ ਜਾ ਕੇ ਆਪਣੀ ਵੋਟ ਦਾ ਅਧਿਕਾਰ ਕੀਤਾ। ਸਮੇਂ ਸਿਰ ਉਹਨਾਂ ਨੇ ਯੂਥ ਨੂੰ ਇਹੀ ਅਪੀਲ ਕੀਤੀ ਹੈ ਕਿ ਜਿਹੜਾ ਵੋਟ ਉਹ ਜ਼ਿਆਦਾ ਤੋਂ ਜ਼ਿਆਦਾ ਯੂਥ ਕਿਹੜੀ ਆ ਉਹ ਵੋਟ ਪਾਉਣ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।